ਪੰਜਾਬੀ ਗਾਇਕ ਸ਼ੁਭ ਆਪਣੀ ਨਵੀਂ ਈਪੀ ਲਿਓ ਦੇ ਚੱਲਦੇ ਇੱਕ ਵਾਰ ਫਿਰ ਤੋਂ ਸੁਰਖੀਆਂ ਬਟੋਰ ਰਹੇ ਨੇ। ਦੱਸ ਦਈਏ ਕਿ ਸ਼ੁਭ ਦੇ ਗੀਤਾਂ ਨੂੰ ਦੇਸ਼ ਹੀ ਨਹੀਂ ਸਗੋਂ ਵਿਦੇਸ਼ ਬੈਠੇ ਪੰਜਾਬੀਆਂ ਵੱਲੋਂ ਵੀ ਖੂਬ ਪਿਆਰ ਮਿਲ ਰਿਹਾ। ਹਾਲਾਂਕਿ ਕੁਝ ਲੋਕ ਵਿਰੋਧ ਵੀ ਕਰ ਰਹੇ ਨੇ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਕਲਾਕਾਰ ਦੀ ਈਪੀ ਲਿਓ ਨੇ ਹਰ ਪਾਸੇ ਤਹਿਲਕਾ ਮਚਾਇਆ ਹੋਇਆ ਹੈ। ਸ਼ੁਭ ਦੀ ਈਪੀ ਲਿਓ ਰਿਲੀਜ਼ ਹੋਣ ਤੋਂ ਬਾਅਦ ਲਗਾਤਾਰ ਸੁਰਖੀਆਂ ਬਟੋਰ ਰਹੀ ਹੈ। ਸ਼ੁਭ ਦੀ ਇਸ ਈਪੀ 'ਚ ਕੁੱਲ ਚਾਰ ਗੀਤ ਨੇ। ਇਹਨਾਂ 'ਚੋਂ ਗੀਤ ਕਿੰਗ ਸ਼ਿਟ ਅਤੇ safety off coffee viral ਹੋ ਰਹੇ ਨੇ। ਪ੍ਰਸ਼ੰਸਕਾਂ ਦਾ ਮੰਨਣਾ ਹੈ ਕਿ ਗਾਇਕ ਨੇ ਇਹਨਾਂ ਗੀਤਾਂ ਦੇ ਬੋਲਾਂ ਦੇ ਜ਼ਰੀਏ ਸਿੱਧੇ ਤੌਰ ਤੇ ਅਦਾਕਾਰਾ ਕੰਗਨਾ ਰਣੌਤ ਅਤੇ ਕ੍ਰਿਕਟਰ ਵਿਰਾਟ ਕੋਹਲੀ ਸਣੇ ਕਈ ਕ੍ਰਿਕਟਰਾਂ ਉੱਤੇ ਤੰਜ ਕੱਸਿਆ। ਉਧਰ ਹੀ ਇੱਕ ਸ਼ਖਸ ਪੰਜਾਬੀ ਗਾਇਕ ਸ਼ੁਭ ਦੀ ਕਲਾਸ ਲਗਾਉਂਦੇ ਹੋਏ ਹੁਣ ਦਿਖਾਈ ਦੇ ਰਿਹਾ ਹੈ। ਜੀ ਹਾਂ, ਇੱਕ ਪਾਸੇ ਜਿੱਥੇ ਸ਼ੁਭ ਦੇ ਗੀਤਾਂ ਨੂੰ ਬਹੁਤ ਜ਼ਿਆਦਾ ਪਿਆਰ ਮਿਲ ਰਿਹਾ ਹੈ, ਜੀ ਹਾਂ, ਤੇ ਉੱਥੇ ਹੀ ਇਸ ਸ਼ਖਸ ਨੇ ਹੁਣ ਵਿਰੋਧ ਕਰ ਦਿੱਤਾ ਹੈ। ਹੁਣ ਇਸ ਤੇ ਇੱਕ ਆਦਮੀ ਨੇ ਵਿਰੋਧ ਜਤਾਇਆ। ਜੀ ਹਾਂ, ਇਸ ਆਦਮੀ ਨੇ ਸ਼ੁਭ ਨੂੰ ਗੱਲਾਂ-ਗੱਲਾਂ 'ਚ ਬਹੁਤ ਕੁਝ ਕਹਿ ਦਿੱਤਾ। ਇਸ ਆਦਮੀ ਦਾ ਕਹਿਣਾ ਹੈ ਕਿ ਗਾਣੇ 'ਚ ਜੋ ਸ਼ਬਦ ਕੰਗਣਾ ਲਈ ਵਰਤੇ ਗਏ ਨੇ ਉਹ ਗਲਤ ਨੇ। ਇਸ ਤੋਂ ਇਲਾਵਾ ਉਸਨੇ ਸ਼ੁਭ ਨੂੰ ਇਹ ਤੱਕ ਕਹਿ ਦਿੱਤਾ ਕਿ ਜੇ ਨਹੀਂ ਗਾਣਾ ਆਉਂਦਾ ਤਾਂ ਕੋਈ ਹੋਰ ਕੰਮ ਕਰ ਲਓ, ਪਰ ਗਾਣਿਆਂ 'ਚ ਲੱਚਰ ਸ਼ਬਦਾਂ ਦੀ ਵਰਤੋਂ ਨਾ ਕਰੋ। ਉਹਨਾਂ ਨੇ ਕਿਹਾ ਕਿ ਮੈਂ ਇਸ ਦੀ ਨਿੰਦਾ ਕਰਦਾ ਹਾਂ। ਹੋਰ ਉਸਨੇ ਇਸ ਵੀਡੀਓ ਦੇ ਵਿੱਚ ਕੀ ਕੀ ਕਿਹਾ, ਤੁਸੀਂ ਵੀ ਸੁਣੋ।
ਬਾਈ ਜੀ, ਮੇਰੀ ਇਸ ਗੱਲ ਨੂੰ ਬੜੇ ਧਿਆਨ ਦੇ ਨਾਲ ਸੁਣਿਓ ਤੇ ਸੁਣ ਕੇ ਤੇ ਹਜਮ ਕਰਨ ਦੀ ਕੋਸ਼ਿਸ਼ ਵੀ ਕਰਿਓ। ਅਸੀਂ ਪੰਜਾਬ ਦੀ ਉਸ ਧਰਤੀ ਦੇ ਉੱਤੇ ਜਨਮ ਲਿਆ ਹੈ ਜਿੱਥੇ ਸਾਡੇ ਗੁਰੂ ਨੇ ਸਾਨੂੰ ਸੰਦੇਸ਼ ਦਿੱਤਾ ਹੈ, ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ। ਔਰਤ ਦਾ ਸਨਮਾਨ ਕਰਨ ਦਾ ਸੰਦੇਸ਼ ਦਿੱਤਾ ਹੈ ਕਿ ਉਹਨੂੰ ਕਦੀ ਤੁਸੀਂ ਮਾੜਾ ਨਹੀਂ ਕਹਿਣਾ, ਉਹ ਚਾਹੇ ਮਾੜੀ ਵੀ ਹੋਵੇ ਤੁਸੀਂ ਫਿਰ ਵੀ ਮਾੜਾ ਨਹੀਂ ਕਹਿਣਾ। ਪਿਛਲੇ ਦਿਨੀ ਆ ਇੱਕ ਗੀਤ ਆਇਆ ਮੁੰਡੇ ਸ਼ੁਭ ਦਾ, ਉਹਦੇ ਵਿੱਚ ਉਹਨੇ ਇੱਕ ਸ਼ਬਦ ਯੂਜ਼ ਕੀਤਾ ਹੈ ਕਿ ਚਵਲ ਜਨਾਨੀ ਰਹਿੰਦੀ ਨੈਟ ਉੱਤੇ ਭੌਂਕਦੀ। ਇੱਕ ਚਵਲ ਸ਼ਬਦ ਬੋਲਿਆ ਤੇ ਇੱਕ ਬੋਲਿਆ ਭੌਂਕਦੀ। ਹੁਣ ਇਹ ਸ਼ਬਦ ਉਹਨੇ ਕਿਹਦੇ ਵਾਸਤੇ ਬੋਲਿਆ, ਇਹ ਚੀਜ਼ ਦਾ ਜਿਹੜਾ ਵਾ ਮਤਲਬ ਲੋਕ ਜਿਹੜੇ ਅੰਦਾਜ਼ਾ ਲਾ ਰਹੇ ਆ, ਉਹ ਲਾ ਰਹੇ ਆ ਕੰਗਨਾ ਰਣੌਤ ਨੂੰ ਬੋਲਿਆ ਜੀ। ਤੇ ਕੰਗਨਾ ਰਣੌਤ ਜਿਹੜੀ ਆ ਉਹ ਇੱਕ ਫਿਲਮੀ ਐਕਟਰੈਸ ਆ, ਕੁੜੀ ਮਿਹਨਤ ਕਰਦੀ ਆ, ਫਿਲਮਾਂ ਦੇ ਵਿੱਚ ਕੰਮ ਕਰਦੀ ਆ ਬਾਈ, ਆਪਣੇ ਬਲਬੂਤੇ ਤੇ ਅੱਗੇ ਵਧੀ ਆ, ਮਿਹਨਤੀ ਲੜਕੀ ਆ। ਤੇ ਲੋਕ ਜਿਹੜਾ ਉਹਦੀਆਂ ਫੋਟੋਆਂ ਲਾ ਲਾ ਕੇ ਤੇ ਉਹਨੂੰ ਕਹਿ ਰਹੇ ਆ ਕਿ ਚਵਲ ਆ। ਭਾਈ ਬਹੁਤ ਗਲਤ ਗੱਲ ਆ ਇਹ, ਕਿਉਂਕਿ ਸਾਡੇ ਘਰਾਂ ਦੇ ਵਿੱਚ ਵੀ ਮਾਵਾਂ ਧੀਆਂ ਨੇ ਤੇ ਨਾ ਹੀ ਸਾਨੂੰ ਇਹ ਸਿੱਖਿਆ ਮਿਲੀ ਹੈ ਕਿ ਕਿਸੇ ਦੀ ਜਿਹੜਾ ਧੀ ਭੈਣ ਨੂੰ ਅਸੀਂ ਜਿਹੜਾ ਵਾ ਉਹ ਇਹੋ ਜਿਹੀ ਸ਼ਬਦਾਵਲੀ ਵਰਤੀਏ। ਸੋ ਮੈਨੂੰ ਜਿਹੜਾ ਵਾ ਇਹ ਬਿਲਕੁਲ ਜਿਹੜਾ ਵਾ ਪਸੰਦ ਨਹੀਂ ਆ। ਹੋ ਸਕਦਾ ਤੁਹਾਨੂੰ ਇਹ ਗੱਲਾਂ ਚੰਗੀਆਂ ਲੱਗਦੀਆਂ ਹੋਣ, ਕਿਉਂਕਿ ਬਹੁਤ ਸਾਰੇ ਲੋਕ, ਮੈਂ ਪਹਿਲਾਂ ਲਿਖ ਕੇ ਪੋਸਟ ਪਾਈ ਸੀ ਤੇ ਉਹਦੇ ਤੇ ਪੋਸਟ ਤੇ ਲੋਕ ਮੈਨੂੰ ਵੀ ਗਾਲਾਂ ਕੱਢ ਰਹੇ, ਮੈਨੂੰ ਪਤਾ ਸੀ ਕੱਢਣਗੇ, ਕਿਉਂਕਿ ਇਹ ਲੋਕ ਜਿਹੜੇ ਇੱਕ ਔਰਤ ਨੂੰ ਨਹੀਂ ਬਖਸ਼ ਰਿਹਾ, ਇੱਕ ਲੜਕੀ ਨੂੰ ਨਹੀਂ ਬਖਸ਼ ਰਿਹਾ, ਉਹਨੂੰ ਅਨਾਪ ਸ਼ਨਾਪ ਕੁਛ ਨਾ ਕੁਛ ਬੋਲ ਰਹੇ ਨੇ।
ਤੇ ਮੈਂ ਕਿਹਦੇ ਪਾਣੀ ਆ ਰਹਾ। ਸੋ ਗਾਲਾਂ ਕੱਢਣ ਦਾ ਜਿਹੜਾ ਤੁਹਾਡਾ ਅਧਿਕਾਰ ਹੈ ਨਾ, ਉਹ ਤੁਹਾਡੇ ਕੋਲ ਜਿਹੜਾ ਉਹ ਬਰਕਰਾਰ ਹੈ। ਜਿੰਨੀਆਂ ਗਾਲਾਂ ਕੱਢਣੀਆਂ ਕੱਢ ਲਓ ਬਈ। ਜੇ ਤੁਹਾਨੂੰ ਲੱਗਦਾ ਨਾ ਕਿ ਗਾਲਾਂ ਕੱਢਣ ਦੇ ਨਾਲ ਤੁਹਾਡੀ ਵਿਸ਼ਵ ਦੇ ਵਿੱਚ ਪ੍ਰਸਿੱਧੀ ਹੁੰਦੀ ਹੈ, ਕਿਉਂਕਿ ਇਹ ਸੋਸ਼ਲ ਮੀਡੀਆ ਦੇ ਰਾਹੀਂ ਤੁਹਾਡੇ ਕਮੈਂਟਸ, ਤੁਹਾਡੀਆਂ ਪੋਸਟਾਂ ਜਿਹੜੀਆਂ ਪੂਰੀਆਂ ਵਰਲਡ ਵਾਈਡ ਸਾਰੀ ਦੁਨੀਆ ਦੇ ਵਿੱਚ ਪਹੁੰਚਦੀਆਂ ਤੇ ਲੋਕ ਉਹਨਾਂ ਨੂੰ ਆਪਣੀ ਭਾਸ਼ਾ ਦੇ ਵਿੱਚ ਕਨਵਰਟ ਕਰਕੇ ਇੱਕ ਦੂਸਰੇ ਨੂੰ ਸਮਝਾ ਵੀ ਦਿੰਦੇ ਆ। ਇਸ ਕਰਕੇ ਜਦੋਂ ਤੁਸੀਂ ਕਿਸੇ ਨੂੰ ਕੁਝ ਬੋਲਦੇ ਹੋ, ਗਾਲਾਂ ਕੱਢਦੇ ਹੋ, ਮਾੜਾ ਬੋਲਦੇ ਹੋ, ਇਸ ਚੀਜ਼ ਤੋਂ ਸਾਡੀ ਜਿਹੜੀ ਮਾਨਸਿਕਤਾ ਵਾ ਨਾ, ਉਹਦੇ ਬਾਰੇ ਪਤਾ ਲੱਗਦਾ ਕਿ ਅਸੀਂ ਲੋਕ ਜਿਹੜੇ ਆ ਉਹ ਕਿੰਨਾ ਕੁ ਜਿਹੜਾ ਵਾ ਉਹ ਔਰਤਾਂ ਦਾ ਸਨਮਾਨ ਕਰਦੇ ਆ। ਸੋ ਮੈਨੂੰ ਇਹ ਜਿਹੜੀ ਚੀਜ਼ ਹੈ ਇਹ ਬਿਲਕੁਲ ਪਸੰਦ ਨਹੀਂ ਹੈ ਕਿ ਆਪਾਂ ਜਿਹੜੇ ਆਪਾਂ ਗੀਤਾਂ ਦੇ ਵਿੱਚ ਜਿਹੜਾ ਵਾ ਉਹ ਕਿਸੇ ਔਰਤਾਂ ਨੂੰ ਗਾਲਾਂ ਕੱਢਣੀਆਂ ਜਾਂ ਕਿਸੇ ਬੰਦਿਆਂ ਨੂੰ। ਬਈ ਗਾਣਾ ਗਾਓ, ਜੇ ਤੁਹਾਨੂੰ ਗਾਉਣਾ ਨਹੀਂ ਆਉਂਦਾ ਤੇ ਛੱਡ ਦਿਓ ਗਾਇਕੀ, ਜ਼ਰੂਰੀ ਥੋੜੀ ਆ, ਕੋਈ ਹੋਰ ਕੰਮ ਕਰ ਲਓ, ਕੋਈ ਆਪਣਾ ਰੈਸਟੋਰੈਂਟ ਢਾਬਾ ਖੋਲ ਲਓ। ਪਰ ਗਾਣਿਆਂ ਦੇ ਵਿੱਚ ਇਹ ਲੱਚਰ ਜਿਹੜੇ ਆ ਸ਼ਬਦ ਬੋਲਣੇ, ਹੁਣ ਜਿਹੜਾ ਇੱਕ ਸ਼ਬਦ ਬੋਲਿਆ ਵਾ ਚਵਲ, ਮੈਂ ਕਾਫੀ ਜਾਣਿਆਂ ਨੂੰ ਪੁੱਛਿਆ ਕਿ ਭਾਈ ਇਹ ਇਹਦਾ ਜਿਹੜਾ ਵਾ ਉਹ ਸੰਖੇਪ ਦੇ ਵਿੱਚ ਦੱਸੋ ਮੈਨੂੰ ਵਰਣਨ ਕਿ ਇਹ ਗਾਲ ਜਿਹੜੀ ਆ ਚਵਲ ਹੁੰਦਾ ਕੀ ਆ। ਤੇ ਬਹੁਤੇ ਲੋਕਾਂ ਨੂੰ ਇਹ ਵੀ ਨਹੀਂ ਪਤਾ, ਸਿਰਫ ਇੰਨਾ ਪਤਾ ਕਿ ਗਾਲ ਆ, ਗੰਦਾ ਸ਼ਬਦ ਆ, ਉਹ ਸਾਨੂੰ ਵੀ ਪਤਾ। ਇਸ ਕਰਕੇ ਲੋਕ ਜਿਹੜੇ ਆ ਸਾਰੇ ਬੋਲੀ ਜਾ ਰਹੇ ਆ। ਪਰ ਇਹ ਜਿਹੜਾ ਵਾ ਬਿਲਕੁਲ ਗਲਤ ਆ। ਆਪਾਂ ਇਸ ਚੀਜ਼ ਦੀ ਜਿਹੜੀ ਆ ਉਹ ਨਿੰਦਾ ਕਰਦੇ ਆ ਭਾਈ। ਜੇ ਸੁਣਨਾ ਹੈ ਭਾਈ ਚੰਗੇ ਕਲਾਕਾਰਾਂ ਨੂੰ ਸੁਣੋ, ਬਹੁਤ ਵਧੀਆ ਕਲਾਕਾਰ। ਕਲਾਕਾਰ ਅਸਲ ਦੇ ਵਿੱਚ ਜਿਹੜੇ ਆ ਨਾ ਉਹ ਸੁਰੀਲੇ ਕਲਾਕਾਰ ਹੁੰਦੇ ਆ ਜਿਹੜੇ ਗਾਉਂਦੇ ਆ। ਆ ਜਿਹੜੇ ਅੱਜ ਦੇ ਕਲਾਕਾਰ ਆ ਨਾ, ਜ਼ਮੀਨਾਂ ਵੇਚ ਕੇ ਪੈਸਾ ਲਾ ਕੇ ਤੇ ਅੱਗੇ ਆ ਜਾਂਦੇ ਆ, ਇਹਨਾਂ ਨੂੰ ਸਟੇਜ ਤੇ ਗਾਉਣਾ ਨਹੀਂ ਆਉਂਦਾ। ਜਿਹੜੇ ਚੰਗੇ ਕਲਾਕਾਰ ਆ ਨਾ ਉਹ ਦੋ ਚਾਰ ਹੈਗੇ ਪੰਜਾਬ ਦੇ ਵਿੱਚ, ਗੁਰਦਾਸ ਮਾਨ ਹੋ ਗਿਆ, ਮਾਸਟਰ ਸਲੀਮ ਹੋ ਗਿਆ, ਮਨਮੋਹਨ ਵਾਰਸ ਹੁਣੀ ਹੈਗੇ, ਸਾਰੇ ਭਰਾ ਵਧੀਆ ਗਾਉਂਦੇ ਨੇ, ਕਿਸੇ ਕੰਟਰੋਵਰਸੀ ਦੇ ਵਿੱਚ ਨਹੀਂ ਪੈਂਦੇ। ਇਹ ਲੋਕ ਜਿਹੜੇ ਨੇ ਇਹ ਫੇਮਸ ਹੋਣ ਵਾਸਤੇ ਕੁਛ ਨਾ ਕੁਛ ਉਲਟਾ ਪੁਲਟਾ ਆਪਣੇ ਗਾਣਿਆਂ ਦੇ ਵਿੱਚ ਬੋਲ ਦੇਣਾ ਜਾਂ ਕਿਸੇ ਲੱਚਰਤਾ ਨੂੰ ਜਾਂ ਅਸਲੇ ਨੂੰ ਪ੍ਰਮੋਟ ਕਰੀ ਜਾਣਾ, ਉਹਦੇ ਨਾਲ ਇਹ ਲੋਕ ਜਿਹੜੇ ਨੇ ਸਿਰਫ ਅੱਗੇ ਆਉਣ ਦਾ ਆਪਣਾ ਮਾਧਿਅਮ ਜਿਹੜਾ ਵਾ ਉਹ ਤਿਆਰ ਕਰਦੇ ਨੇ, ਆਪਣੇ ਪੁਲ ਤਿਆਰ ਕਰਦੇ ਨੇ। ਪਰ ਇਹ ਜਿਹੜਾ ਵਾ ਇਹੋ ਜਿਹੇ ਲੋਕਾਂ ਨੂੰ ਫੋਲੋ ਕਰਨਾ, ਇਹੋ ਜਿਹੇ ਲੋਕਾਂ ਨੂੰ ਪ੍ਰਮੋਟ ਕਰਨਾ, ਉਹਨਾਂ ਦੀਆਂ ਰੀਲਾਂ ਬਣਾਉਣੀਆਂ, it's very bad, ਬਹੁਤ ਗੰਦਾ ਲੱਗਦਾ ਬਈ। ਚੰਗੀਆਂ ਚੀਜ਼ਾਂ ਗਾਓ ਜਿਹੜੀ ਹਰ ਕਿਸੇ ਨੂੰ ਚੰਗੀ ਲੱਗੇ, ਲੋਕ ਤੱਥ ਗਾਓ। ਉਹ ਜਿਹੜੇ ਮੁੰਡੇ ਹੈਗੇ ਆਪਣਾ ਇੱਕ ਉਹ ਮੋਟਾ ਜਿਹਾ ਜਿਹੜਾ ਇੱਕ ਤੇ ਇੱਕ ਉਹਦੇ ਨਾਲ ਆ ਇੱਧਰ ਦੇ ਆ ਆਪਣੇ ਫਤਿਹਗੜ੍ਹ ਚੂੜੀਆਂ ਵੱਲ ਦੇ ਰੰਧਾਵਾ, ਉਹ ਕਿੰਨਾ ਵਧੀਆ ਗਾਉਂਦੇ ਆ, ਦੇਖੋ ਚੰਗੀਆਂ ਚੀਜ਼ਾਂ ਗਾਉਂਦੇ ਆ, ਲੋਕ ਉਹਨਾਂ ਨੂੰ ਪਸੰਦ ਕਰਦੇ ਆ, ਲੋਕ ਤੱਥ ਗਾਉਂਦੇ ਆ। ਪਰ ਲੋਕਾਂ ਨੂੰ ਜਿਹੜਾ ਵਾ ਉਹ ਲੋਕ ਤੱਥ ਦੇ ਨਾਲੋਂ ਗੰਦਮੰਦ ਬੋਲਣਾ, ਕਿਸੇ ਨੂੰ ਗਾਲਾਂ ਕੱਢਣੀਆਂ, ਇਹਦੇ ਨਾਲ ਬੜੀ ਸ਼ੋਭਾ ਸਮਝਦੇ ਆ ਲੋਕ ਆਪਣੀ। ਤੇ ਠੀਕ ਆ ਭਾਈ, ਜੇ ਤੁਹਾਨੂੰ ਚੰਗਾ ਲੱਗਦਾ ਤੇ ਕੱਢੀ ਚਲੋ ਗਾਲਾਂ, ਪਰ ਮਾੜੀ ਗੱਲ ਹੈ, ਔਰਤ ਨੂੰ ਕਦੀ ਵੀ ਜਿਹੜਾ ਉਹ ਗਲਤ ਨਹੀਂ ਬੋਲਣਾ ਚਾਹੀਦਾ। ਆਪਾਂ ਤੇ ਇਸ ਚੀਜ਼ ਦਾ ਵਿਰੋਧ ਕਰਦੇ ਹਾਂ ਬਾਈ। ਬਾਕੀ ਜੇ ਤੁਹਾਨੂੰ ਚੰਗਾ ਲੱਗਦਾ ਤੇ ਕੱਢੋ ਗਾਲਾਂ ਬਾਈ।
Subscribe to One India channel and never miss an update.